ਅੰਤਰਰਾਸ਼ਟਰੀ ਮਹਿਲਾ ਦਿਵਸ 'ਚ ਮੈਂ ਦੇਸ਼ ਤੇ ਦੁਨੀਆ ਦੀ ਸਮੂਹ ਭੈਣਾਂ ਨੂੰ, ਔਰਤਾਂ ਨੂੰ, ਬੱਚਿਆਂ ਨੂੰ ਆਪਣੇ ਵੱਲੋਂ ਲੱਖ ਲੱਖ ਵਧਾਈ ਦਿੰਦੀ ਹਾਂ। ਆ ਇੱਕ ਇਹੋ ਜਿਹਾ ਦਿਨ ਹੈ ਜਿੱਥੇ ਮੈਂ ਹਰੇਕ ਇਨਸਾਨ ਨੂੰ ਅਪੀਲ ਕਰਦੀ ਹਾਂ ਕਿ ਦੁਨੀਆ ਦੇ ਜਿਸ ਕੋਨੇ ਵਿੱਚ ਤੁਸੀਂ ਬੈਠੇ ਹੋ, ਅੱਜ ਦਾ ਦਿਨ ਸਮਾਂ ਜ਼ਰੂਰ ਕੱਢੋ, ਉਹਨਾਂ ਔਰਤਾਂ ਦੇ ਬਾਰੇ ਸੋਚੋ ਜਿਨ੍ਹਾਂ ਔਰਤਾਂ ਨੇ ਤੁਹਾਡੇ ਜੀਵਨ 'ਚ ਜਿੱਥੇ ਵੀ ਤੁਸੀਂ ਪਹੁੰਚੇ ਹੋ, ਉਹਦੇ ਵਿੱਚ ਯੋਗਦਾਨ ਪਾਇਆ ਹੋਵੇ। ਉਹਨਾਂ ਨੂੰ ਸਤਿਕਾਰੋ ਤੇ ਅੱਜ ਭਾਵੇਂ ਉਹਨਾਂ ਨੂੰ thank you ਕਹੋ, ਭਾਵੇਂ ਉਹਨਾਂ ਨੂੰ ਕੋਈ ਗਿਫਟ ਦੋ, ਭਾਵੇਂ ਤੁਹਾਡੀ ਮਾਂ ਹੋਏ, ਜਿਹੜੀ ਮੈਂ ਕਹਿ ਸਕਦੀ ਹਾਂ ਕਿ ਇੱਕ ਬੱਚੇ ਦੀ ਸਭ ਤੋਂ ਪਹਿਲੀ ਜਿਹੜੀ ਗੁਰੂ ਹੁੰਦੀ ਹੈ, ਉਹ ਇੱਕ ਮਾਂ ਹੁੰਦੀ ਹੈ। ਅੱਜ ਜਿਹੋ ਜਿਹੇ ਵੀ ਤੁਸੀਂ ਇਨਸਾਨ ਬਣੇ ਹੋ, ਉਹਦੇ ਵਿੱਚ ਤੁਹਾਡੀ ਮਾਂ ਦਾ ਬਹੁਤ ਵੱਡਾ ਯੋਗਦਾਨ ਹੈ। ਭਾਵੇਂ ਤੁਹਾਡੀ ਭੈਣ ਹੋਏ, ਭਾਵੇਂ ਤੁਹਾਡੀ ਬੀਵੀ ਹੋਏ, ਤੁਹਾਡੀ ਧੀ ਹੋਏ, ਮਾਸੀ, ਚਾਚੀ, ਨਾਨੀ, ਦਾਦੀ, ਇਹ ਸਾਰੀ ਔਰਤਾਂ ਨੇ ਤੁਹਾਨੂੰ ਸ਼ੇਪ ਕਰਨ ਵਾਸਤੇ, ਤੁਹਾਨੂੰ ਇੱਕ ਇਨਸਾਨ ਬਣਾ ਬਣਾਉਣ ਬਣਾਉਣ ਵਾਸਤੇ ਕਿੰਨਾ ਵੱਡਾ ਯੋਗਦਾਨ ਪਾਇਆ ਹੈ। ਇਹ ਉਹ ਔਰਤਾਂ ਹੈਗੀਆਂ ਜਿਨ੍ਹਾਂ ਨੇ ਵੱਡੀ ਚੁਣੌਤੀਆਂ ਦਾ ਸਾਹਮਣਾ ਕਰਕੇ ਆਪਣੀ ਸੇਵਾ ਤੇ ਆਪਣੀ ਜ਼ਿੰਮੇਵਾਰੀ ਨਿਭਾਈ ਹੈ। ਇੱਕ ਮਾਂ ਨੂੰ ਕਦੇ ਕੋਈ ਘਰ 'ਚ ਸ਼ੁਕਰਾਨਾ ਨਹੀਂ ਕਰਦਾ, thank you ਨਹੀਂ ਕਰਦਾ, ਉਹ ਨਿਸ਼ਕਾਮ ਸੇਵਾ ਕਰਦੀ ਹੈ। ਭਾਵੇਂ ਉਹਦੇ ਸਿਰ 'ਚ ਦਰਦ ਹੋਏ, ਭਾਵੇਂ ਲੱਤ ਤੇ ਲੱਤ ਤੇ ਦਰਦ ਹੋਏ, ਚੂੰ ਤੱਕ ਨਹੀਂ ਕਰਦੀ ਤੇ ਆਪਣੇ ਬੱਚਿਆਂ ਵਾਸਤੇ ਕਿਸ ਹੱਦ ਤਾਈਂ ਜਾਂਦੀ ਹੈ, ਕਦੇ ਉਸ ਮਾਂ ਨੂੰ ਪੁੱਛ ਕੇ ਦੇਖੋ। ਤੇ ਉਹ ਮਾਵਾਂ ਜਿਹੜੇ ਘਰੋਂ ਬਾਹਰ ਨਿਕਲ ਕੇ ਆਪਣੇ ਘਰ ਵਿੱਚ ਯੋਗਦਾਨ ਪਾਉਂਦੀਆਂ ਨੇ ਕਮਾ ਕੇ, ਉਹਨਾਂ ਮਾਵਾਂ ਨੂੰ ਤਾਂ ਸਲਾਮ ਕਰਨ ਦੀ ਲੋੜ ਹੈ, ਕਿਉਂਕਿ ਇਹੋ ਜਿਹੀ ਚੁਣੌਤੀਆਂ, ਘਰੋਂ ਬਾਹਰ ਨਿਕਲੋ ਤਾਂ ਸਾਡੀ ਧੀਆਂ ਸੁਰੱਖਿਅਤ ਨਹੀਂ ਹੈਗੀਆਂ। ਦਫ਼ਤਰ 'ਚ ਵੀ ਕਿਹੋ ਜਿਹਾ ਪੱਖਪਾਤ ਹੁੰਦਾ ਹੈ, ਆਦਮੀ ਤੇ ਔਰਤ ਦੇ ਵਿੱਚ ਕਿਵੇਂ ਭੇਦਭਾਵ ਹੁੰਦਾ ਹੈ, ਇਹਦੇ ਬਾਵਜੂਦ ਉਹ ਭੈਣਾਂ ਹੁੰਦੀਆਂ ਅੱਗੇ ਵਧਦੀਆਂ ਨੇ। ਤੇ ਅੱਜ ਦੇ ਦਿਨ ਉਹ ਸਾਰੀ ਔਰਤਾਂ ਨੂੰ ਸਤਿਕਾਰਿਆ ਜਾਏ ਜਿਹੜੀ ਔਰਤਾਂ ਦੁਨੀਆ ਦੀ ਪੰਜਾਹ ਫੀਸਦੀ ਆਬਾਦੀ ਜ਼ਰੂਰ ਨੇ, ਲੇਕਿਨ ਪਾਰਲੀਮੈਂਟ 'ਚ ਪਹੁੰਚਣ ਵਾਸਤੇ ਵੀ ਵੱਡੀ ਲੜਾਈਆਂ ਲੜਦੇ ਨੇ। ਮਸਾਂ ਮਸਾਂ ਅੱਜ ਸਤਾਰਾਂ ਫੀਸਦੀ ਔ- ਔਰਤਾਂ ਉੱਥੇ ਪਹੁੰਚੀਆਂ ਨੇ। ਜਿੰਨੀ ਵੱਧ ਔਰਤਾਂ ਨੂੰ ਤੁਸੀਂ ਅੱਗੇ ਲੈ ਕੇ ਜਾਓਗੇ, ਓਨਾ ਹੀ ਇਹ ਦੇਸ਼ ਤਰੱਕੀ ਕਰੂਗਾ, ਕਿਉਂਕਿ ਇੱਕ ਔਰਤ ਹੀ ਔਰਤ ਦੀ ਚੁਣੌਤੀਆਂ ਨੂੰ ਸਮਝ ਸਕਦੀ ਹੈ ਤੇ ਇਹੋ ਜਿਹੇ ਹਾਲਾਤ ਪੈਦਾ ਕਰ ਸਕਦੀ ਤਾਂ ਕਿ ਸਾਡੀ ਧੀਆਂ, ਔਰਤਾਂ ਅੱਗੇ ਵੱਧ ਸਕਣ। ਔਰਤਾਂ ਦੇ ਪ੍ਰਤੀ ਜਿਹੜਾ ਅਤਿਆਚਾਰ ਵੱਧ ਰਿਹਾ ਹੈ, ਅੱਜ ਮੈਂ ਮਾਵਾਂ ਨੂੰ ਆਹ ਵੀ ਅਪੀਲ ਕਰਦੀ ਹਾਂ ਕਿ ਭਾਵੇਂ ਤੁਹਾਡਾ ਪੁੱਤ ਹੋਏ, ਭਾਵੇਂ ਤੁਹਾਡੀ ਧੀ ਹੋਏ, ਜ਼ਰੂਰ ਔਰਤਾਂ ਦਾ ਸਤਿਕਾਰ, ਧੀਆਂ ਦਾ, ਭੈਣਾਂ ਦਾ ਸਤਿਕਾਰ ਸਿਖਾਈਏ। ਤੇ ਸਮੂਹ ਸੰਗਤਾਂ ਨੂੰ ਮੈਂ ਬੇਨਤੀ ਕਰਦੀ ਹਾਂ, ਧੀਆਂ ਦਾ ਸਤਿਕਾਰ ਕਰੋ ਪੁੱਤਾਂ ਵਾਂਗੂ ਪਿਆਰ। ਤੇ ਸ਼ੁਭ ਦਿਵਸ 'ਚ ਜਿੱਥੇ ਔਰਤਾਂ ਕਿਸਾਨਾਂ ਦੇ ਨਾਲ ਮੋਢੇ ਦੇ ਨਾਲ ਮੋਢਾ ਲਾ ਕੇ ਅੱਜ ਕਿਸਾਨ ਅੰਦੋਲਨ ਵਿੱਚ ਲੜਾਈ ਵੀ ਲੜ ਰਹੀਆਂ ਨੇ, ਆਪਣਾ ਘਰ ਦਾ ਚੁੱਲ੍ਹਾ ਚੌਕਾ ਵੀ ਸਾਂਭਦੀਆਂ ਨੇ, ਜਵਾਕਾਂ ਨੂੰ ਵੀ ਸਾਂਭਦੀਆਂ ਨੇ ਤੇ ਹੁਣ ਸੜਕਾਂ ਤੇ ਉਤਰ ਕੇ ਕਿਸਾਨਾਂ ਦੇ ਨਾਲ ਲੜਾਈ ਵੀ ਲੜ ਰਹੀਆਂ ਨੇ। ਅੱਜ ਉਹਨਾਂ ਔਰਤਾਂ ਨੂੰ ਸਤਿਕਾਰਨ ਦਾ ਦਿਨ ਹੈ। ਤੇ ਆਹ ਜਿਹੜਾ ਮਾਸਟਰ ਦਾ ਮੁੰਡਾ, ਜਿਹੜਾ ਕਦੇ ਆਪਣੇ ਆਪ ਨੂੰ ਕਿਸਾਨ ਦਾ ਪੁੱਤ ਕਹਿਲਾਉਂਦਾ ਹੈ, ਕਦੇ ਮਾਸਟਰ ਦਾ ਮੁੰਡਾ, ਮੈਂ ਤਾਂ ਕਹਿੰਦੀ ਆ ਮੁੱਖ ਮੰਤਰੀ ਸਾਹਿਬ, ਆਪਦੇ ਮਾਂ ਦੇ ਪੁੱਤ ਬਣ ਜਾਓ ਤੇ ਜਿਨ੍ਹਾਂ ਤੁਸੀਂ ਕਿਸਾਨਾਂ ਨੂੰ ਤੰਗ ਕੀਤਾ ਹੈ, ਜਿਹੜੇ ਤੁਸੀਂ ਅਫਸਰਾਂ ਨੂੰ ਤੰਗ ਕੀਤਾ ਹੈ, ਜਿਹੜੀ ਔਰਤਾਂ ਨੂੰ ਹਜ਼ਾਰ ਹਜ਼ਾਰ ਰੁਪਏ ਦਾ ਤੁਸੀਂ ਵਾਅਦਾ ਖਿਲਾਫੀ ਕੀਤੀ ਹੈ, ਉਹਨਾਂ ਦੇ ਬਾਰੇ ਅੱਜ ਜ਼ਰੂਰ ਸੋਚੋ। ਉਹਨਾਂ ਮਾਵਾਂ, ਉਹਨਾਂ ਮਾਤਾਵਾਂ ਬਾਰੇ ਸੋਚੋ ਤੇ ਉਹਨਾਂ ਵੱਲ ਆਪਣਾ ਪ੍ਰ- ਆਪਣਾ ਜਿਹੜਾ ਤੁਹਾਡਾ ਅਹ, ਦਾਇਤਵ ਹੈ, ਉਹ ਉਹਨੂੰ ਤੁਸੀਂ ਪੂਰਾ ਕਰੋ।
ਪੰਜਾਬ ਸਰਕਾਰ ਨੇ ਨਸ਼ਾ ਚਲਾਊ ਚਲਾਈ ਹੈ ਮੈਮ, ਕਿਵੇਂ ਦੇਖਦੇ ਹੋ?
ਜਿਹੜਾ ਮੁੱਖ ਮੰਤਰੀ ਨਸ਼ੇੜੀ ਹੈ ਨਾ, ਨਸ਼ਾ ਕੀ ਮੁਕਤ ਕਰਨਾ ਹੈ? ਅੱਜ ਨਸ਼ਾ ਸਿਖਰਾਂ ਤਾਈਂ ਪਹੁੰਚਾ ਹੈ ਭਗਵੰਤ ਮਾਨ ਦੀ ਦੇਣ।
Talwandi Sabo Sardulgarh road ਤੇ ਬਣੇ ਨਵੇਂ ਤਾਰਾ ਕਨਵੈਂਟ ਸਕੂਲ ਵਿੱਚ ਹੈ ਅਤੀ ਆਧੁਨਿਕ smart classrooms, experienced and dedicated well qualified teaching staff, I C S E pattern, high tech computer labs, special English speaking classes. Tara Convent School ਵਿੱਚ ਪ੍ਰੀ ਨਰਸਰੀ ਤੋਂ ਦਸਵੀਂ ਤੱਕ ਦੇ ਦਾਖਲੇ ਸ਼ੁਰੂ ਹਨ। ਆਪਣੇ ਬੱਚੇ ਦੇ ਸੁਨਹਿਰੀ ਭਵਿੱਖ ਲਈ ਅੱਜ ਹੀ ਸਕਰੀਨ ਤੇ ਦਿੱਤੇ ਫੋਨ ਨੰਬਰਾਂ ਤੇ ਸੰਪਰਕ ਕਰੋ।